ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਅੱਛਾ ਜੀ, ਆਹ ਨਾ ਐਂ ਦੱਸੋ ਵੀ ਇੱਕ ਮੈਂ ਨੋਟ ਤੁਹਾਨੂੰ ਦਿਖਾ ਰਿਹਾ, ਇਹ ਆਹ ਨੋਟ ਇਹ ਕਿੰਨੇ ਰੁਪਏ ਦਾ? 10 ਦਾ। ਇਹ ਇੱਕ ਆਹ ਨੋਟ ਆ, ਆਹ ਕਿੰਨੇ ਦਾ? 20 ਦਾ। ਜੇ ਤੁਸੀਂ ਚੀਜ਼ੀ ਲੈਣ ਚੱਲ ਗਏ ਦੋਨੇ ਨੋਟ ਲੈ ਕੇ, ਇੱਕ 10 ਵਾਲਾ ਤੇ ਇੱਕ 20 ਵਾਲਾ, ਤੁਹਾਨੂੰ ਕਿਹੜੇ ਨੋਟ ਦੀ ਚੀਜ਼ੀ ਵੱਧ ਮਿਲੂਗੀ? 20 ਰੁਪਏ। ਤੇ ਘੱਟ ਚੀਜ਼ੀ ਕਿਹੜੇ ਨੋਟ ਨਾਲ ਮਿਲੂਗੀ? ਇਸ ਕਰਕੇ ਇਹਨਾਂ ਦੋਨਾਂ ਵਿੱਚੋਂ ਵੱਡਾ ਨੋਟ ਕਿਹੜਾ ਹੋ ਗਿਆ ਤੇ ਛੋਟਾ ਨੋਟ ਕਿਹੜਾ ਹੋ ਗਿਆ? 10 ਰੁਪਏ। ਇੱਕ ਚਲੋ ਦੁਬਾਰਾ ਦੱਸੋ, ਹੁਣ ਆਪਣੇ ਕੋਲੇ ਫੇਰ ਦੋ ਨੋਟ ਆ, ਇੱਕ 10 ਰੁਪਏ ਦਾ ਤੇ ਦੂਜਾ ਕਿੰਨੇ ਦਾ? ਧਿਆਨ ਨਾਲ ਦੇਖੋ, ਇੱਕ ਦਾ ਨਹੀਂ ਹੈ ਨਾ, ਧਿਆਨ ਨਾਲ ਦੇਖੋ ਕਿੰਨਾ ਲਿਖਿਆ ਵੇ।
5 ਰੁਪਏ।
5 ਰੁਪਏ। ਕਿੰਨੇ ਦਾ ਹੈ? 5 ਰੁਪਏ। ਤੇ ਇਹਨਾਂ ਵਿੱਚੋਂ ਕਿਹੜੇ ਦੀ ਚੀਜ਼ੀ ਵੱਧ ਆਊਗੀ? ਇਹਨਾਂ ਧਿਆਨ ਨਾਲ ਸੁਣੋ, ਵੱਧ ਚੀਜ਼ੀ ਵੱਧ ਕਿਹੜੇ ਦੀ ਆਊਗੀ? 10 ਦੀ। ਤੇ ਘੱਟ ਚੀਜ਼ੀ ਕਿਹੜੇ ਨੋਟ ਦੀ ਆਊਗੀ? 5 ਦੀ। ਇਸ ਕਰਕੇ ਵੱਡਾ ਨੋਟ ਕਿਹੜਾ ਹੋ ਗਿਆ ਇਹ ਚੋਂ? ਛੋਟਾ ਨੋਟ ਕਿਹੜਾ ਹੋ ਗਿਆ? 5 ਰੁਪਏ। ਹਾਂਜੀ, ਹੁਣ ਮੇਰੇ ਕੋਲੇ ਫੇਰ ਦੋ ਨੋਟ ਆ। ਆ ਪਹਿਲਾਂ ਵਾਲਾ ਜਿਹੜਾ ਆ ਹਰੇ ਰੰਗ ਦਾ ਨੋਟ ਆ, ਇਹ ਕਿੰਨੇ ਦਾ? 20 ਰੁਪਏ। ਤੇ ਇੱਕ ਆਹ ਦੇਖੋ ਮੇਰੇ ਕੋਲੇ ਦੁਬਾਰਾ ਜਿਹੜਾ ਨੋਟ ਆ, ਤੇ ਕਿੰਨੇ ਦਾ ਹੈ? 50। 50 ਕਿੰਨੇ ਆ? 50 ਰੁਪਏ। ਧਿਆਨ ਦਿਓ, ਹੁਣ ਜੇ ਤੁਸੀਂ ਇਹ ਦੋਨੇ ਲੈ ਕੇ ਚੱਲ ਗਏ ਦੁਕਾਨ ਤੇ, ਇਹਨਾਂ ਚੋਂ ਵੱਧ ਚੀਜ਼ ਕਿਹੜੇ ਨੋਟ ਦੀ ਮਿਲੂਗੀ ਤੇ ਘੱਟ ਚੀਜ਼ ਕਿਹੜੇ ਦੀ ਮਿਲਣੀ ਆ? 20 ਦੀ। ਧਿਆਨ ਦਿਓ ਮਨਸੀਰਤ, ਧਿਆਨ ਦਿਓ ਇੱਧਰ। ਇਸ ਕਰਕੇ ਇਹਨਾਂ ਚੋਂ ਵੱਡਾ ਨੋਟ ਕਿਹੜਾ ਹੋ ਗਿਆ? 50 ਦਾ। ਤੇ ਛੋਟਾ ਨੋਟ ਕਿਹੜਾ ਹੋ ਗਿਆ? 20 ਰੁਪਏ ਦਾ। ਕਲੈਪਿੰਗ ਕਰੋ ਵੀ ਸਾਰੇ ਬੱਚਿਆਂ ਲਈ।